ਕਾਂਗਰਸ ਦੀ ਨੇਤਾ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਦੇਸ਼ ਦੇ ਅੰਦਰ ਤਾਨਾਸ਼ਾਹੀ ਲਗਾ ਕੇ ਐਮਰਜੰਸੀ ਲਗਾਈ ਸੀ ਔਰ ਉਹਨਾਂ ਦਾ ਅਹੰਕਾਰ ਚਰਮ ਦੇ ਉੱਤੇ ਸੀ। ਉਸ ਸਮੇਂ ਲੋਕਤੰਤਰ, ਮੌਲਿਕ ਅਧਿਕਾਰ, ਭਾਰਤ ਦਾ ਕਨਸਟੀਟਿਊਸ਼ਨ ਸਭ ਨੂੰ ਸਥਗਿਤ ਕਰਤਾ ਗਿਆ ਸੀ। ਸੁਤੰਤਰਤਾ ਦੀ ਤੀਸਰੀ ਲੜਾਈ ਦੇ ਅੰਦਰ ਪੂਰੇ ਦੇਸ਼ 'ਚ ਅੰਦੋਲਨ ਚੱਲਿਆ। 1.5 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। 18-18, 19-19 ਮਹੀਨੇ ਜੇਲ੍ਹਾਂ 'ਚ ਰਹੇ। ਜਦੋਂ ਤੱਕ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਰਹੀ, ਉਦੋਂ ਤੱਕ ਇਹਨਾਂ ਲੋਕਾਂ ਨੂੰ ਜੇਲ੍ਹ 'ਚ ਰਹਿਣਾ ਪਿਆ। ਭਾਰਤੀ ਜਨਤਾ ਪਾਰਟੀ ਜ਼ਿਲ੍ਹਾ Ludhiana ਵੱਲੋਂ ਸੁਤੰਤਰਤਾ ਦੀ ਤੀਸਰੀ ਲੜਾਈ ਦੇ 12 ਸੈਨਾਨੀਆਂ ਨੂੰ ਪਾਰਟੀ ਵੱਲੋਂ ਸਨਮਾਨਿਤ ਕੀਤਾ ਗਿਆ। ਜਦੋਂ ਕਾਂਗਰਸ ਦੀ ਨੇਤਾ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਦੇਸ਼ ਦੇ ਅੰਦਰ ਤਾਨਾਸ਼ਾਹੀ ਲਗਾ ਕੇ ਐਮਰਜੰਸੀ ਲਗਾਈ ਸੀ ਔਰ ਉਹਨਾਂ ਦਾ ਅਹੰਕਾਰ ਚਰਮ ਦੇ ਉੱਤੇ ਸੀ। ਉਸ ਸਮੇਂ ਲੋਕਤੰਤਰ, ਮੌਲਿਕ ਅਧਿਕਾਰ, ਭਾਰਤ ਦਾ ਕਨਸਟੀਟਿਊਸ਼ਨ ਸਭ ਨੂੰ ਸਥਗਿਤ ਕਰਤਾ ਗਿਆ ਸੀ। ਉਸ ਟਾਈਮ ਤੇ 1.5 ਲੱਖ ਤੋਂ ਜ਼ਿਆਦਾ ਲੋਕਤੰਤਰ ਦੇ ਮਤਵਾਲੇ ਸੁਤੰਤਰਤਾ ਦੀ ਤੀਸਰੀ ਲੜਾਈ ਦੇ ਅੰਦਰ ਪੂਰੇ ਦੇਸ਼ 'ਚ ਅੰਦੋਲਨ ਚੱਲਿਆ। 1.5 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। 18-18, 19-19 ਮਹੀਨੇ ਜੇਲ੍ਹਾਂ 'ਚ ਰਹੇ। ਜਦੋਂ ਤੱਕ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਰਹੀ, ਉਦੋਂ ਤੱਕ ਇਹਨਾਂ ਲੋਕਾਂ ਨੂੰ ਜੇਲ੍ਹ 'ਚ ਰਹਿਣਾ ਪਿਆ। ਝੂਠੀ ਮੀਸਾ, ਝੂਠੇ ਪਰਚੇ, ਘਰਾਂ ਦੇ ਘਰ ਤਬਾਹ ਕਰਤੇ। ਦੇਸ਼ ਦੇ ਅੰਦਰ ਮੀਡੀਆ, ਦੇਸ਼ ਦੇ ਅੰਦਰ ਅਖਬਾਰ, ਦੇਸ਼ ਦੀਆਂ ਨਿਊਜ਼ ਏਜੰਸੀਆਂ, ਦੇਸ਼ ਦੇ ਵੱਡੇ ਪੱਤਰਕਾਰ ਸਾਰੇ ਜੇਲ੍ਹ 'ਚ ਸੁੱਟਤੇ ਗਏ। ਈਵਨ ਅਖਬਾਰ, ਰਸਾਲਾ ਪਹਿਲੇ ਕਾਂਗਰਸ ਪਾਰਟੀ ਚੈੱਕ ਕਰਦੀ ਸੀ, ਉਦੋਂ ਛਪਦਾ ਸੀ। ਪੈਂਫਲੇਟ ਛਾਪਣਾ, ਪੈਂਫਲੇਟ ਵੰਡਣਾ ਅਪਰਾਧ ਸੀ। ਉਸ ਸਮੇਂ ਵੀ ਇਹ ਮਤਵਾਲੇ ਨਿਕਲੇ, ਮੂੰਹ 'ਚ ਇੱਕੋ ਹੀ ਤਰਾਨਾ ਸੀ, ਲੋਕਤੰਤਰ ਜ਼ਿੰਦਾਬਾਦ, ਭਾਰਤ ਕਾ ਸੰਵਿਧਾਨ ਅਮਰ ਰਹੇ, ਤਾਨਾਸ਼ਾਹ ਇੰਦਰਾ ਗਾਂਧੀ ਮੁਰਦਾਬਾਦ। ਔਰ 18 ਮਹੀਨੇ ਦੀ, 19-19 ਮਹੀਨੇ ਦੀ ਜੇਲ੍ਹ, ਮੀਸਾਂ ਦੇ ਪਰਚੇ। ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਔਰ ਅਸੀਂ ਸਭ ਨੇ ਸੰਕਲਪ ਲਿੱਤਾ ਹੈ, ਕਿਉਂਕਿ ਗਾਂਧੀ ਨਹਿਰੂ ਪਰਿਵਾਰ ਦੇ ਡੀਐਨਏ 'ਚ ਤਾਨਾਸ਼ਾਹੀ ਹੈ, ਅਹੰਕਾਰ ਹੈ। ਅਸੀਂ ਸੰਕਲਪ ਲਿੱਤਾ ਹੈ ਕਿ ਦੇਸ਼ ਦੇ ਲੋਕਤੰਤਰ ਦੀ ਰੱਖਿਆ ਵਾਸਤੇ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਇੱਥੇ ਉਪਸਥਿਤ ਸਾਰੇ ਕਾਰਜਕਰਤਾਵਾਂ ਨੇ ਸ਼ਪਥ ਲਿੱਤੀ। ਮੈਂ ਵਿਸ਼ੇ ਰੱਖਤਾ, ਤੁਹਾਡਾ ਕੋਈ ਕੁਐਸਚਨ ਹੈ ਤਾਂ ਦੱਸੋ।
पंजाब को लेकर के हम बात कर सकते हैं। पंजाब में अभी आपने इंसिडेंट हुआ अकाली लीडर के साथ, उसके बारे में क्या?
ਕੱਲ 25 ਜੂਨ ਦਾ ਦਿਨ ਸੀ, ਪਰਸੋਂ, ਔਰ 25 ਜੂਨ ਨੂੰ ਭਗਵੰਤ ਮਾਨ ਦੀ ਕੇਜਰੀਵਾਲ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਕਠਪੁਤਲੀ ਸਰਕਾਰ ਨੇ ਐਮਰਜੰਸੀ ਦੀ ਯਾਦ ਕਰਾ ਦਿੱਤੀ। ਉਸ ਤਰ੍ਹਾਂ ਹੀ ਪੋਲੀਟੀਸ਼ੀਅਨਸ ਨੂੰ ਫੜਨਾ ਸ਼ੁਰੂ ਕੀਤਾ। ਕੇਜਰੀਵਾਲ ਸਾਹਿਬ 'ਚ ਅੱਜ ਕੇਜਰੀਵਾਲ ਸਾਹਿਬ ਤਾਨਾਸ਼ਾਹੀ ਦੀ ਮਿਸਾਲ ਬਣ ਗਏ ਨੇ, ਮਾਡਰਨ ਇੰਦਰਾ ਗਾਂਧੀ ਦਾ ਰੂਪ ਉਹ ਕੇਜਰੀਵਾਲ ਸਾਹਿਬ ਬਣ ਗਏ ਨੇ, ਜਿਨ੍ਹਾਂ ਨੇ ਆਪਣੀ ਪਾਰਟੀ 'ਚ ਲੋਕਪਾਲ ਖਤਮ ਕਰਤਾ, ਲੋਕਤੰਤਰ ਖਤਮ ਕਰਤਾ ਔਰ ਪੰਜਾਬ ਦੇ ਅੰਦਰ ਵੀ ਚੁਣੀ ਹੋਈ ਸਰਕਾਰ ਨੂੰ ਕਠਪੁਤਲੀ ਦੀ ਤਰ੍ਹਾਂ ਚਲਾ ਰਹੇ। ਅਸੀਂ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਹਾਂ, ਨਸ਼ਿਆਂ ਦੇ ਖਿਲਾਫ ਸਾਡੀ ਕਮਿਟਮੈਂਟ ਹੈ, ਲੇਕਿਨ ਨਸ਼ਿਆਂ ਦੀ ਆੜ ਦੇ ਅੰਦਰ, ਕਿਉਂਕਿ ਯੁੱਧ ਨਸ਼ਿਆਂ ਦੇ ਵਿਰੁੱਧ ਪੂਰੀ ਤਰ੍ਹਾਂ ਅਸਫਲ ਹੋਇਆ। ਕੋਈ ਵੱਡੀ ਮੱਛੀ ਫੜੀ ਨਹੀਂ ਗਈ। 30 ਜੂਨ ਲਾਸਟ ਡੇਟ ਸੀ, ਸੌਰੀ, 30 ਮਈ ਲਾਸਟ ਡੇਟ ਸੀ। ਕੋਈ ਰਿਪੋਰਟ ਦੇਣ ਨੂੰ ਨਹੀਂ ਹੈ। ਇਸ ਵਿੱਚ ਆਪਣੀ ਡਿੱਗਦੀ ਹੋਈ ਸਾਖ ਨੂੰ ਬਚਾਉਣ ਵਾਸਤੇ 25 ਜੂਨ ਨੂੰ ਇਹ ਖੇਲ ਖੇਲਿਆ ਗਿਆ। ਮੈਂ ਤੁਹਾਡੇ ਪੱਤਰਕਾਰਾਂ ਰਾਹੀਂ ਇੱਕੋ ਗੱਲ ਕਹਿਣਾ ਚਾਹੁੰਦਾ, ਵਿਕਰਮ ਮਜੀਠੀਆ ਅਗਰ ਡਰੱਗ ਕੇਸ 'ਚ ਸ਼ਾਮਲ ਹੈ ਤੇ ਕੇਜਰੀਵਾਲ ਸਾਹਿਬ ਨੇ ਅਦਾਲਤ 'ਚ ਖੜੇ ਹੋ ਕੇ ਮਜੀਠੀਆ ਕੋਲੋਂ ਮਾਫੀ ਕਿਉਂ ਮੰਗੀ ਸੀ? ਮੈਂ ਕਿਸੇ ਨੂੰ ਐਨਓਸੀ ਨਹੀਂ ਦੇ ਰਿਹਾ, ਲੇਕਿਨ ਕੇਜਰੀਵਾਲ ਸਾਹਿਬ ਨੇ ਐਨਓਸੀ ਦਿੱਤੀ। ਅਦਾਲਤ 'ਚ ਖੜੇ ਹੋ ਕੇ ਉਹ ਬਿਆਨ ਉੱਥੇ ਕਹੋ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਉਹਦੀ ਕਾਪੀ ਭੇਜ ਦੇਣਾ। ਆਮ ਆਦਮੀ ਪਾਰਟੀ ਦੇ ਲੈਟਰ ਪੈਡ ਤੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਕਹਿ ਰਿਹਾ ਕਿ ਮੈਂ ਮਾਫੀ ਮੰਗਣਾ, ਮੈਂ ਝੂਠ ਬੋਲਿਆ। ਅੱਜ ਤੁਸੀਂ ਕਹਿ ਰਹੇ ਹੋ ਸ਼ਾਮਲ ਹੈ, ਉਦੋਂ ਤੁਸੀਂ ਮਾਫੀ ਮੰਗ ਰਹੇ ਹੋ। ਦੋ ਹੀ ਗੱਲਾਂ ਕਿ ਪੰਜਾਬ 'ਚ ਆਪਾਤਕਾਲ ਘੋਸ਼ਿਤ ਹੋ ਚੁੱਕਾ ਹੈ, ਅਘੋਸ਼ਿਤ ਆਪਾਤਕਾਲ ਹੈ। ਜਿਹੜਾ ਬੋਲੇਗਾ, ਜਿਹੜਾ ਬੂਹਾ ਖੋਲੇਗਾ, ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ, ਉਹਦੇ ਤੇ ਕਾਰਵਾਈ ਹੋਏਗੀ। ਤੁਸੀਂ ਲਗਾਤਾਰ ਦੇਖ ਲਓ, ਅੱਜ ਕੱਲ ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਇੱਕ ਦੂਜੇ ਤੇ ਆਰੋਪ ਲਗਾ ਰਹੇ, ਔਰ ਆਰੋਪ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ, ਲੇਕਿਨ ਵਿਧਾਨ ਸਭਾ 'ਚ ਖੜ੍ਹੇ ਹੋ ਕੇ ਕਿਹਾ ਮੈਂ ਤੇਰੀ ਫਾਈਲ ਖੋਲ ਦਾਂਗਾ, ਉਹ ਚੁੱਪ ਹੋ ਜਾਂਦਾ। ਇਹ ਲੋਕਤੰਤਰ ਨਹੀਂ ਹੈ, ਇਹ ਲੋਕਤੰਤਰ ਨਹੀਂ।
ਚੁੱਘ ਸਾਹਿਬ, ਤੁਸੀਂ ਵੈਸਟਰਨ ਦਾ ਇਲੈਕਸ਼ਨ, ਵੈਸਟ ਦਾ ਇਲੈਕਸ਼ਨ ਹੁਣੇ ਹੁਣੇ ਹਾਰੇ ਹੋ, ਦੂਸਰੇ ਨੰਬਰ ਤੇ ਆਏ ਹੋ। ਲੱਗਦਾ ਹੈ ਕਿ ਅਕਾਲੀ ਦਲ ਨਾਲ ਹੁਣ ਗਠਬੰਧਨ ਕਿਤੇ 2027 ਜ਼ਰੂਰੀ ਹੈ ਜੀ?
ਐਸਾ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਪੰਜਾਬ ਦੇ ਲੋਕਾਂ ਦਾ ਆਸ਼ੀਰਵਾਦ ਲੈਣ 'ਚ ਕਾਮਯਾਬ ਹੋ ਰਹੀ ਹੈ। ਅਸੀਂ 6% ਤੋਂ ਸ਼ੁਰੂ ਹੋਏ ਸਾਂ, ਲਾਸਟ ਇਲੈਕਸ਼ਨ 18% ਆਏ ਸਾਂ। ਅੱਜ ਜਨਤਾ ਨੇ ਖੁੱਲ੍ਹ ਕੇ ਆਸ਼ੀਰਵਾਦ ਦਿੱਤਾ 22%। ਔਰ ਇਹ ਇਲੈਕਸ਼ਨ ਮੈਂ ਫਿਰ ਰਿਪੀਟ ਕਰ ਰਿਹਾ, ਇਹ ਨੂਰਾ ਕੁਸ਼ਤੀ ਸੀ। ਪਹਿਲੇ ਆਸ਼ੂ ਨੂੰ ਫੜਿਆ, ਫਿਰ ਆਸ਼ੂ ਨੂੰ ਹੀਰੋ ਬਣਾਇਆ। ਚਲਦੇ ਇਲੈਕਸ਼ਨ 'ਚ ਉਹਨਾਂ ਨੂੰ ਲੱਗਾ ਕਿ ਆਸ਼ੂ ਬਹੁਤ ਪਿੱਛੇ ਰਹਿ ਗਿਆ, ਉਹਦੇ ਘਰ ਝੂਠੀ ਵਿਜੀਲੈਂਸ ਆਪ ਭੇਜੀ, ਫਿਰ ਉਹਨੂੰ ਵਿਜੀਲੈਂਸ ਦੇ ਬੰਦੇ ਨੂੰ ਸਸਪੈਂਡ ਕੀਤਾ ਤਾਂ ਕਿ ਐਂਟੀ ਆਮ ਆਦਮੀ ਪਾਰਟੀ ਵੋਟ ਬਟ ਜਾਏ।
ਕਿਉਂਕਿ ਐਮਪੀ ਦਾ ਇਲੈਕਸ਼ਨ
ਮੇਰੇ ਕਾਈਂਡਲੀ ਗੱਲ ਨੂੰ ਯਾਦ ਰੱਖਣਾ, ਮੈਂ ਫਿਰ ਰਿਪੀਟ ਕਰ ਰਿਹਾ, ਬੜਾ ਵੱਡਾ ਤੁਹਾਨੂੰ ਨਿਊਜ਼ ਦੇ ਰਿਹਾ ਕਿ ਐਂਟੀ ਆਮ ਆਦਮੀ ਪਾਰਟੀ ਵੋਟ ਵੰਡਿਆ ਜਾਏ। ਜੇ ਕੇਜਰੀਵਾਲ ਸਾਹਿਬ ਇਹਨੂੰ ਜਿੱਤ ਗਿਣਦੇ ਤੇ ਤਿੰਨਾਂ ਪਾਰਟੀਆਂ ਦਾ ਵੋਟ ਟੋਟਲ ਕਰ ਦੇਣ, ਉਹਨਾਂ ਦੇ ਖਿਲਾਫ ਕਿੰਨਾ ਵੋਟ ਪਿਆ, ਤਾਂ ਸਮਝ ਆਏਗਾ ਕਿ ਜਨਤਾ ਆਮ ਆਦਮੀ ਪਾਰਟੀ ਦੇ ਖਿਲਾਫ ਹੈ।
ਸਮਾਂ ਆ ਗਿਆ ਕਿ ਵਨ ਨੇਸ਼ਨ।
ਵਨ ਇਲੈਕਸ਼ਨ ਦੀ ਲੋੜ ਹੈ ਕਿ ਦੋ ਜਿਮਨੀ ਚੋਣ ਫੇਰ ਆ ਗਈਆਂ।
ਦੇਸ਼ ਦੇ ਅੰਦਰ ਦੇਸ਼ ਦੇ ਬਹੁਮੁੱਲੇ ਪੈਸਾ ਔਰ ਸਮੇਂ ਦੋਨੋਂ ਬਚਾਉਣ ਦੀ ਲੋੜ ਹੈ। ਔਰ ਅੱਜ ਵਨ ਇਲੈਕਸ਼ਨ ਵਨ ਨੇਸ਼ਨ ਇੱਕ ਅੰਦੋਲਨ ਬਣ ਗਿਆ, ਜਿਹਦੇ ਅੰਦਰ ਕਾਲਜਿਸ ਦੇ ਵਿਦਿਆਰਥੀ, ਅਲੱਗ-ਅਲੱਗ NGOs, power centres ਔਰ ਚ ਕੁੱਦੇ ਹੈ। ਦੇਸ਼ ਦੀ ਜ਼ਰੂਰਤ ਹੈ।
ਚੁੱਘ ਸਾਹਿਬ, ਇੱਕ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੱਡਾ ਮਗਰਮੱਛ ਫੜਿਆ ਬਿਕਰਮ ਮਜੀਠੀਆ, ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਇੱਕ ਗੈਂਗ ਨਵਾਂ ਸਾਹਮਣੇ ਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਾਬਕਾ ਇਹ ਕਹਿੰਦੇ
ਮੈਂ ਉਹਨਾਂ ਕਿਹਨਾਂ ਨੇ ਕਿਹਾ ਗੱਲ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ, ਜੇ ਸੱਚਮੁੱਚ ਤੁਸੀਂ ਮਗਰਮੱਛ ਫੜਿਆ ਤੇ ਇਸ ਮਗਰਮੱਛ ਕੋਲੋਂ ਪਹਿਲੇ ਤੁਹਾਡੇ ਸੁਪਰੀਮੋ ਨੇ ਮਾਫੀ ਕਿਉਂ ਮੰਗੀ ਸੀ? ਰਿਟਨ ਮੰਗੀ ਸੀ ਨਾ। ਜੇ ਉਹ ਸੱਚਮੁੱਚ ਮਗਰਮੱਛ ਫੜਿਆ ਤੇ ਪਹਿਲੇ ਮਾਫੀ ਮੰਗ ਕੇ ਛੱਡਿਆ ਕਿਉਂ ਸੀ?
ਸਾਰੇ ਪਾਰਟੀਆਂ ਇਕੱਠੀਆਂ ਹੋ ਗਈਆਂ, ਨਵਾਂ ਗੈਂਗ ਸਾਹਮਣੇ ਆਇਆ ਹੈ।
ਮੈਂ ਤੁਹਾਨੂੰ ਪੁੱਛ ਰਿਹਾ ਜੀ, ਅਸੀਂ ਤੇ ਕੀ ਹੈਗੇ ਆ? ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੀ ਕਿ ਅਸੀਂ ਡਰੱਗ ਦੇ ਖਿਲਾਫ ਹਾਂ। ਡਰੱਗ ਵੇਚਣ ਵਾਲੇ, ਵਿਕਵਾਉਣ ਵਾਲੇ, ਉਹਨੂੰ ਪਰੋਸਣ ਵਾਲੇ, ਅਸੀਂ ਭਾਰਤੀ ਜਨਤਾ ਪਾਰਟੀ ਉਹਦੇ ਖਿਲਾਫ ਹੈ। ਲੇਕਿਨ ਮੇਰਾ ਤਾਂ ਕੁਐਸਚਨ ਇਹ ਹੈ ਕਿ ਵਿਕਰਮ ਮਜੀਠੀਆ ਅਗਰ ਮਗਰਮੱਛ ਹੈ ਤਾਂ ਉਸ ਮਗਰਮੱਛ ਕੋਲੋਂ ਮਾਫੀ ਕਿਹਨੇ ਮੰਗੀ?
ਚੁੱਘ ਸਾਹਿਬ ਅੱਜ
ਡਬਲ ਸਟੈਂਡਰਡਸ ਕਿਉਂ ਨੇ? ਅਦਾਲਤ 'ਚ ਮਾਫੀ ਮੰਗਦੇ ਹੋ, ਥਾਣੇ 'ਚ ਪਰਚਾ ਰਜਿਸਟਰ ਕਰਦੇ ਹੋ ਔਰ ਜਨਤਾ ਨੂੰ ਗੁੰਮਰਾਹ ਕਰਦੇ ਹੋ।
ਚੁੱਘ ਸਾਹਿਬ, ਅੱਜ ਡੀਜੀਪੀ, ਸਾਬਕਾ ਡੀਜੀਪੀ ਚਟੋਪਾਧਿਆ ਸਾਹਿਬ ਆਪਣੇ ਜਾਣਕਾਰੀ ਦੇ ਕੇ ਆਏ ਨੇ। ਉਹ ਕਹਿੰਦੇ 2012 ਦੇ ਵਿੱਚ ਅਕਾਲੀ ਬੀਜੇਪੀ ਸਰਕਾਰ ਸੀ, ਉਸ ਦਾ ਪੁਖਤਾ ਸਬੂਤ ਸੀਗੇ।
ਮੈਂ ਚਟੋਪਾਧਿਆ ਸਾਹਿਬ ਨੂੰ ਕਹਾਂਗਾ, ਬਹੁਤ ਅੱਛਾ ਹੋ ਗਿਆ ਬਾਹਰ ਆਏ, ਬੜੀ ਦੇਰ ਤੋਂ ਗੁੰਮਨਾਮੀ 'ਚ ਸਨ।
ਸੁਣ ਤਾਂ ਲਓ ਪਹਿਲਾਂ ਸਰ। ਉਹ ਕਹਿੰਦੇ ਕਿ ਬੀਜੇਪੀ
ਮੇਰੀ ਗੱਲ ਤਾਂ ਸੁਣ ਲਓ, 5 ਜਨਵਰੀ 2017 ਦੇ ਇਨਸੀਡੈਂਟ ਤੇ ਵੀ ਕੋਈ ਬੋਲ ਲੈਣ। ਚਟੋਪਾਧਿਆ ਸਾਹਿਬ, ਸ਼ੁਕਰ ਹੈ ਬਾਹਰ ਆਏ ਹੋ। 5 ਅਗਸਤ 2000
5 ਜਨਵਰੀ।
5 ਜਨਵਰੀ 2022 ਨੂੰ ਪੰਜਾਬ ਦੀ ਧਰਤੀ ਨੂੰ ਕਿਹਨੇ ਬਦਨਾਮ ਕੀਤਾ ਸੀ? ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਔਰ ਤੇ ਲਗਾਤਾ ਸੀ।
ਪੀਐਮ ਸਾਹਿਬ ਨੇ ਕਿਹਾ,
ਚਟੋਪਾਧਿਆ ਸਾਹਿਬ ਬਿਆਨ ਤੇ ਦੇ ਦੇਣ।
ਪਰ ਉਹ ਕਹਿੰਦੇ ਨੇ ਕਿ ਉਸ ਟਾਈਮ ਸਬੂਤ ਸੀਗੇ ਸਿੱਧੇ ਤਸਕਰਾਂ ਨਾਲ ਤੇ ਨਿਮਟਾਏ ਗਏ।
ਮੈਂ ਕਿਹਾ ਜੀ ਸਬੂਤ ਸੀ, ਮੈਂ ਕਿਹਾ ਹੈਗੇ ਸੀ ਨਾ ਸਬੂਤ, 2017 ਚ ਸਬੂਤ ਹੈਗੇ ਸੀ। 17 ਤੋਂ ਅਕਾਲੀ ਬੀਜੇਪੀ ਸਰਕਾਰ ਨਹੀਂ, 18 ਚ ਤੇ ਹੈਗੀ ਸੀ ਨਾ ਕਾਂਗਰਸ ਦੀ ਸਰਕਾਰ। ਤੇ ਮਾਫੀ ਕਿਉਂ ਮੰਗੀ ਕੇਜਰੀਵਾਲ ਸਾਹਿਬ? ਮੈਂ ਤੇ ਇੱਕੋ ਗੱਲ ਕਹਿਣਾ, ਲੜਦੇ ਕੇਸ ਔਰ ਸਾਬਤ ਕਰਦੇ ਜੇ ਸੱਚਮੁੱਚ ਉਹ ਮਗਰਮੱਛ ਹੈ। ਮੈਂ ਕੋਈ ਜਾਂਚ ਦਾ ਹਿੱਸਾ ਨਹੀਂ, ਮੈਂ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਰਿਹਾ, ਕਿਸੇ ਨੂੰ ਐਨਓਸੀ ਨਹੀਂ ਦੇ ਰਿਹਾ।
ਲੇਕਿਨ ਇੱਥੋਂ ਸਮਝ ਆਉਂਦਾ ਹੈ, सुर्खियां बटोरना ही आम आदमी पार्टी का काम है, सुर्खियों के बाहर ਪ੍ਰੈਕਟੀਕਲ ਕੁਝ ਨਹੀਂ ਕੀਤਾ ਜਾ ਰਿਹਾ। ਰੋਜ਼ ਸਵੇਰੇ ਪੁਰਾਣੇ ਬੰਦਿਆਂ ਦਾ ਜੋੜ ਲਾ ਕੇ ਦੋ ਤਿੰਨ ਬੰਦੇ ਹੋਰ ਫੜ ਕੇ ਅਸੀਂ ਅਖਬਾਰ 'ਚ ਬਿਆਨ ਦੇ ਦਿੰਦੇ ਹਾਂ। ਇਹਦੇ ਨਾਲ ਚੱਲਣ ਵਾਲਾ ਨਹੀਂ।
ਇੱਕ ਵੱਧ ਰਹੇ ਨੇ ਕਦਮ।
रिजल्ट आने के बाद रिजल्ट आने के बाद जो कुछ राजनीतिक जानकार है, उन्होंने ये कहा कि अगर अकाली दल और बीजेपी एक साथ होते तो रिजल्ट कुछ और होता। तो क्या प्लानिंग चल रही है?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਭਾਰਤੀ ਜਨਤਾ ਪਾਰਟੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਅਸੀਂ 22% ਤੱਕ ਪਹੁੰਚੇ ਹਾਂ, ਅਸੀਂ 51% ਤੱਕ ਪਹੁੰਚੀਏ। ਅਰੇ ਅਸੀਂ ਸਾਨੂੰ ਆਸ਼ੀਰਵਾਦ ਦਿਓ ਔਰ ਪੰਜਾਬ ਦੇ ਅੰਦਰ ਅਤਿਆਚਾਰੀ ਤਸ਼ੱਦਦ ਰਾਜ ਖਤਮ ਹੋਵੇ। ਮੈਂ ਚਾਹਾਂਗਾ ਕਿ ਜਿਹੜਾ ਨੋਟੀਫਿਕੇਸ਼ਨ ਹੋਇਆ, ਉਹਦੇ ਉੱਤੇ ਵੀ ਤੁਹਾਨੂੰ ਲੋਕਾਂ ਨੂੰ ਜਾ ਕੇ ਕਿਸਾਨਾਂ ਨੂੰ ਮਿਲਣਾ ਚਾਹੀਦਾ। ਪੰਜਾਬ ਦੇ ਕਿਸਾਨ ਦੇ ਨਾਲ ਜਿੱਡਾ ਵੱਡਾ ਧੱਕਾ ਇਹ ਸਰਕਾਰ ਕਰ ਰਹੀ ਹੈ, ਜਗਰਾਉਂ ਤੋਂ ਲੈ ਕੇ ਤੇ ਦੂਜੇ ਪਾਸੇ ਉਧਰ ਤੱਕ ਪੰਜਾਬ ਦੀ ਖੇਤੀ ਵਾਲੀ ਜ਼ਮੀਨ ਨਾਲ ਕਿੱਡਾ ਵੱਡਾ ਧੱਕਾ ਇਹ ਸਰਕਾਰ ਕਰ ਰਹੀ ਹੈ ਔਰ ਕੋਈ ਵਿਧਾਨ ਸਭਾ 'ਚ ਚਰਚਾ ਨਹੀਂ ਹੋਈ। ਔਰ ਜੋ ਕਾਨੂੰਨ ਇਹਨਾਂ ਨੇ 1925 'ਚ ਬਣਾਇਆ, ਉਸੇ ਕਾਨੂੰਨ ਨੂੰ ਅੱਜ ਲਾਗੂ ਨਹੀਂ ਕਰ ਰਹੇ। ਮੈਂ ਚਾਹਾਂਗਾ ਕਿ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਮੇਰੇ ਤੇ ਪ੍ਰੈਸ ਕੀਤੀ ਸੀ, ਤੁਸੀਂ ਛਾਪੀ ਵੀ ਸੀ, ਲੇਕਿਨ ਪੰਜਾਬ ਦੇ ਜ਼ਿੰਮੇਵਾਰ ਮੀਡੀਆ ਹੋਣ ਦੇ ਨਾਤੇ ਤੁਹਾਡਾ ਫਰਜ਼ ਹੈ ਕਿ ਪੰਜਾਬ ਦੇ ਅੰਦਰ ਵਾਈਟ ਕਾਲਰ ਅਪਰਾਧ, ਸਫੇਦ ਪੋਸ਼ ਅਪਰਾਧ ਕੀਤਾ ਜਾ ਰਿਹਾ, ਉਸ ਅਪਰਾਧ ਤੋਂ ਮੇਰੇ